ਭੈਣੇ, ਕੀ ਕਾਰਨ ਬਣਿਆ, ਉਹੀ ਮੇਰਾ ਸਵਾਲ ਹੈ ਕਿ ਕਿਉਂ ਤੁਹਾਨੂੰ ਬੰਬੇ ਦੇ ਵਿੱਚ ਜੇਲ੍ਹ ਕੱਟਣੀ ਪੈਂਦੀ ਹੈ?
ਕਿਉਂਕਿ ਉਹਨਾਂ ਨੇ ਜਾਲੀ ਵੀਜ਼ਾ ਦਿੱਤਾ ਸੀ।
ਕੀ ਗੱਲਬਾਤ ਹੋਈ ਸੀ ਤੁਹਾਡੀ, ਕਿੱਥੇ ਜਾਣਾ ਸੀ ਤੁਸੀਂ?
ਅਸੀਂ ਕਤਰ ਜਾਣਾ ਸੀ।
ਹੂੰ ਕੌਣ ਸੀ ਏਜੰਟ, ਕੌਣ ਸੀ, ਕਿਹਨਾਂ ਨੇ ਦੱਸਿਆ ਸੀ ਉਹਦੇ ਬਾਰੇ ਤੁਹਾਨੂੰ?
ਹਾਂਜੀ, ਵਰਕ। ਤਰਸੇਮ ਸਿੰਘ। ਰਾਜ ਕੌਰ।
ਇੱਥੋਂ ਤਾਂ ਸਾਰੇ ਡਾਕੂਮੈਂਟ ਪੂਰੇ ਹੀ ਹੋਣਗੇ, ਤੁਸੀਂ ਫਿਰ ਉੱਥੇ ਜਾ ਕੇ ਅਜਿਹਾ ਕੀ ਹੋ ਗਿਆ ਕਿ ਉਹਨਾਂ ਨੇ ਤੁਹਾਨੂੰ ਜੇਲ੍ਹ ਦੇ ਵਿੱਚ ਕਰਤਾ? ਕੀ ਕਮੀ ਆਈ, ਕੀ ਚੀਜ਼ ਗਲਤ ਨਿਕਲੀ?
ਉਹਨਾਂ ਨੇ ਸਾਨੂੰ ਦੋ ਵੀਜ਼ੇ ਦਿੱਤੇ ਸੀ, ਜਿਹਦੇ ਵਿੱਚੋਂ ਇੱਕ ਜਾਲੀ ਸੀ ਅਤੇ ਇੱਕ ਰੀਅਲ ਸੀ, ਅਤੇ ਉਹ ਉਹਨਾਂ ਕਰਕੇ ਸਾਨੂੰ ਫਸਾਇਆ ਗਿਆ ਅਤੇ ਹਾਂਜੀ।
ਤੇ ਉਹਨਾਂ ਨੇ ਕੀ ਕੀ ਕਿਹਾ ਸੀ ਏਜੰਟ ਨੇ ਵੀ ਕਿਹੜਾ ਵੀਜ਼ਾ ਲਾਇਆ ਸੀ ਤੁਹਾਡਾ ਇੱਥੋਂ?
ਉਹਨਾਂ ਨੇ ਕਿਹਾ ਪਰਮਾਨੈਂਟ ਵਰਕ ਵੀਜ਼ਾ ਲੱਗਾ ਅਤੇ ਉਹਨਾਂ ਨੇ ਟੂਰਿਸਟ ਵੀਜ਼ਾ ਲਗਾਇਆ ਪਿਆ ਸੀਗਾ ਜੀ।
ਠੀਕ ਹੈ ਜੀ। ਉੱਥੇ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ, ਉੱਥੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਉੱਥੇ ਹੋਰ ਵੀ ਪੰਜਾਬ ਦੀਆਂ ਕੁੜੀਆਂ ਸੀ, ਹੋਰ ਵੀ ਹੈਗੀਆਂ ਸੀਗੀਆਂ ਉੱਥੇ, ਤੁਸੀਂ ਮਿਲੇ ਉਹਨਾਂ ਨੂੰ?
ਹਾਂਜੀ ਹਾਂਜੀ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ ਕੁਛ?
ਹਾਂਜੀ।
ਉਹਨਾਂ ਨੇ ਦੱਸਿਆ ਕੁਛ ਕਿ ਉਹ ਕਿਉਂ ਨੇ ਉੱਥੇ, ਉਹ ਵੀ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਨੇ, ਕੋਈ ਹੋਰ ਕਾਰਨ ਸੀ?
ਹਾਂਜੀ, ਉਹ ਵੀ ਏਜੰਟ ਦੇ ਕਰਕੇ ਜ ਠੱਗੀ ਧੋਖੇ ਵਿੱਚ ਆਈਆਂ ਅਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਫਸਾਇਆ ਗਿਆ ਸੀਗਾ ਜੀ।
ਹੂੰ
ਅਸੀਂ ਬਹੁਤ ਹੀ ਔਖੇ ਅਤੇ ਰੋ ਰੋ ਕੇ ਸੱਤ ਦਿਨ ਕੱਢੇ ਆ ਅਤੇ ਅਸੀਂ ਉਹਨਾਂ ਨੇ ਘਰਦਿਆਂ ਨੂੰ ਫੋਨ ਵੀ ਨਹੀਂ ਲਾ ਕੇ ਦਿੱਤਾ। ਅਤੇ ਇੱਕ ਕੁੜੀ ਗਈ ਸੀ ਕੋਰਟ 'ਚ, ਫਿਰ ਮੈਂ ਉਹਨਾਂ ਨੂੰ ਉਹਨਾਂ ਪਿੱਛੇ ਆਪਦਾ ਨੰਬਰ ਚੋਰੀ ਲੈ ਕੇ ਘਰਦਿਆਂ ਦਾ ਦਿੱਤਾ ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਕੋਰਟ 'ਚੋਂ ਸ਼ਾਮ ਨੂੰ ਆਏ ਆ ਪੰਜ ਵਜੇ, ਉਹ ਉਹ ਮੁਸਲਮਾਨਾਂ ਦੀ ਸੀ ਕੁੜੀ, ਉਹ ਕਹਿੰਦੀ ਤੁਹਾਡੀ ਬੇਲ ਹੋ ਗਈ ਆ ਅਤੇ ਟੈਨਸ਼ਨ ਨਾ ਲੈ, ਤੂੰ ਰੋ ਨਾ।
ਹੂੰ ਹੂੰ।
ਹਾਂਜੀ, ਅਸੀਂ ਗਰੀਬ ਘਰਦੇ ਹਾਂ ਜੀ। ਸਾਡੇ ਘਰਦਿਆਂ ਤੋਂ ਮੇਰੇ ਡੈਡੀ ਦਾ ਵੀ ਆਪਰੇਸ਼ਨ ਹੋਇਆ ਅਤੇ ਉਹਨਾਂ ਤੋਂ ਕੋਈ ਕੰਮ ਨਹੀਂ ਹੁੰਦਾ ਅਤੇ ਮੇਰੀ ਮਾਂ ਵੀ ਨਰੇਗਾ ਦਾ ਕੰਮ ਕਰਦੀ ਹੈ, ਤਾਂ ਦੋ ਤਿੰਨ ਸੌ ਰੁਪਏ ਨਾਲ ਕੁਛ ਵੀ ਨਹੀਂ ਬਣਦਾ ਗਾ। ਇਸ ਲਈ ਮੈਂ ਉਹਨਾਂ ਨੂੰ ਕਿਹਾ ਤੁਸੀਂ ਆਰਾਮ ਕਰੋ ਅਤੇ ਮੈਂ ਕੋਈ ਨਹੀਂ ਕੰਮ ਕਰ ਲਊਂਗੀ। ਹਾਂਜੀ, ਲਗਭਗ ਜੀ ਢਾਈ ਲੱਖ ਦੇ ਨੇੜੇ ਤੇੜ, ਉਸ ਤੋਂ ਵੱਧ ਵੀ ਹੋ ਸਕਦਾ। ਹਾਲੇ ਤੱਕ ਮੈਂ ਮੇਰੇ ਘਰਦਿਆਂ ਨੂੰ, ਕਿਉਂਕਿ ਮੈਨੂੰ ਅੱਜ ਹੀ ਲਿਆਇਆ ਗਿਆ ਘਰੇ।